ਹੈਲੋ, ਹਾਂਜੀ, ਤੁਸੀਂ ਨੇ ਹਲਵੇ ਤਾਂ ਬਹੁਤ ਖਾਧੇ ਹੋਣਗੇ, ਸਵੀਟ ਮਠਿਆਈਆਂ ਵੀ ਬਹੁਤ ਖਾਧੀਆਂ ਹੋਣਗੀਆਂ, ਪਰ ਅੱਜ ਆਪਾਂ ਅਲੱਗ ਤਰੀਕੇ ਦੀ ਤੁਹਾਨੂੰ ਇੱਕ ਸਵੀਟ ਬਣਾ ਕੇ ਦਿਖਾਵਾਂਗੇ। ਉਹਦੇ ਲਈ ਆਪਾਂ ਨੇ ਲੈ ਲਿਆ ਡਰਾਈ ਫਰੂਟ, ਕੱਟ ਲਿਆ ਬਰੀਕ ਬਰੀਕ। ਤੁਹਾਡੇ ਕੋਲ ਜਿਹੜੇ ਵੀ ਡਰਾਈ ਫਰੂਟ ਹੈਗੇ ਨੇ, ਤੁਸੀਂ ਉਹ ਲੈ ਸਕਦੇ ਹੋ। ਤੇ ਇੱਧਰ ਆਪਾਂ ਨੇ ਰੱਖ ਲਿਆ 1.5 ਲੀਟਰ ਦੇ ਕਰੀਬ ਪਾਣੀ ਤੇ ਇੱਕ ਕੜਛੀ ਆਪਾਂ ਦੇਸੀ ਘਿਓ ਦੀ ਲੈਤੀ ਹੈ ਤੇ ਦੋ ਕੜਛੀਆਂ ਆਪਾਂ ਨੇ ਲੈਤੀਆਂ ਨੇ ਰਵਾ, ਜਿਹਨੂੰ ਆਪਾਂ ਸੂਜੀ ਵੀ ਕਹਿ ਦਿੰਦੇ ਹਾਂ। ਚੰਗੇ ਤਰੀਕੇ ਦੇ ਨਾਲ ਆਪਾਂ ਇਹਨੂੰ ਪਹਿਲਾਂ ਭੁੰਨ ਲਾਂਗੇ, ਹੈ ਨਾ, ਬਰਾਊਨ ਨਹੀਂ ਕਰਾਂਗੇ ਜ਼ਿਆਦਾ, ਤੇ ਬਸ ਹਲਕੀ ਹਲਕੀ ਖੁਸ਼ਬੂ ਆਉਣ ਤੱਕ ਆਪਾਂ ਇਹਨੂੰ ਭੁੰਨ ਲਾਂਗੇ। ਤੇ ਤੁਸੀਂ ਇਹਦੇ ਵਿੱਚ ਫੂਡ ਕਲਰ ਵੀ ਐਡ ਕਰ ਸਕਦੇ ਹੋ ਤੇ ਬਿਨਾਂ ਫੂਡ ਕਲਰ ਤੋਂ ਵੀ ਬਣਾ ਸਕਦੇ ਹੋ। ਤੇ ਸੂਜੀ ਭੁੱਜਣ ਦਾ ਮੈਂ ਤੁਹਾਨੂੰ ਦੱਸਦੀ ਹਾਂ ਇੱਕ ਤਰੀਕਾ, ਜਦੋਂ ਕਿ ਹੈ ਨਾ ਇਹ ਥੋੜ੍ਹੀ ਜਿਹੀ ਤੁਹਾਨੂੰ ਮਤਲਬ ਕਿ ਬਰਾਊਨ ਜਿਹੀ ਦਿਖਣ ਲੱਗ ਜੇ ਨਾ, ਬਸ ਉਦੋਂ ਤੁਸੀਂ ਇਹਦੇ ਵਿੱਚ ਚੀਨੀ ਐਡ ਕਰ ਦਿਓ। ਚੀਨੀ ਵੀ ਪਾ ਸਕਦੇ ਹੋ ਤੁਸੀਂ, ਗੁੜ ਪਾ ਲਓ, ਚਾਹੇ ਸ਼ੱਕਰ ਪਾ ਲਓ, ਇਹ ਤੁਹਾਡੀ ਆਪਣੀ ਇੱਛਾ ਹੈਗੀ। ਮੈਂ ਇਹਦੇ ਵਿੱਚ ਥੋੜ੍ਹਾ ਜਿਹਾ ਫੂਡ ਕਲਰ ਵੀ ਐਡ ਕੀਤਾ, ਯੈਲੋ ਵਾਲਾ, ਲੱਡੂਆਂ ਵਾਲਾ। ਤੇ ਇਹਦੇ ਵਿੱਚ ਦੇਖੋ, ਆਪਾਂ ਨੇ ਦੋ ਕੜਛੀਆਂ ਪਾਈਆਂ ਸੀਗੀਆਂ ਬਿਲਕੁਲ ਛੋਟੇ ਛੋਟੇ, ਤੁਸੀਂ ਕੱਪ ਦੇ ਨਾਲ ਵੀ ਮਿਣ ਸਕਦੇ ਹੋਗੇ ਨਾ। ਇਹਦੇ ਵਿੱਚ ਕਮ ਸੇ ਕਮ 1.5 ਲੀਟਰ ਪਾਣੀ ਪੈ ਜਾਏਗਾ, ਕਿਉਂਕਿ ਸੂਜੀ ਦਾ ਹਲਵਾ ਆਪਾਂ ਅੱਜ ਬਣਾ ਰਹੇ ਹਾਂਗੇ। ਤੇ ਵਿੱਚ ਆਪਾਂ ਪਾ ਦਾਂਗੇ ਹੁਣ ਡਰਾਈ ਫਰੂਟ। ਸੂਜੀ ਦਾ ਹਲਵਾ ਨਾ ਜਦੋਂ ਤੁਸੀਂ ਖਾਂਦੇ ਹੋ, ਅਕਸਰ ਤੁਸੀਂ ਦੇਖਿਆ ਹੋਣਾ ਗਲੇ ਦੇ ਨਾਲ ਚਿਪਕ ਜੇ ਜਾਂਦਾ, ਮਤਲਬ ਕਿ ਗਲੇ ਦੇ ਵਿੱਚ ਖਾਰਸ਼ ਜਿਹੀ ਪੈਦਾ ਕਰ ਦਿੰਦਾ। ਉਹਦਾ ਮੇਨ ਕਾਰਨ ਇਹੀ ਹੁੰਦਾ ਕਿ ਬਣਾਉਣ ਦੇ ਵਿੱਚ ਆਪਾਂ ਜਦੋਂ ਪਾਣੀ ਪਾਉਂਦੇ ਹਾਂ ਨਾ, ਆਪਾਂ ਪਾਣੀ ਘੱਟ ਰੱਖ ਦਿੰਦੇ ਹਾਂ। ਜਿਹੜਾ ਰਵਾ ਹੁੰਦਾ ਨਾ, ਇਹ ਬਹੁਤ ਪਾਣੀ ਮਤਲਬ ਕਿ ਆਪਦੇ ਵਿੱਚ ਸੋਖ ਲੈਂਦਾ। ਦੇਖੋ ਕਿੰਨਾ ਸੋਹਣਾ ਇਹ ਆਪਣਾ ਬਣ ਕੇ ਰੈਡੀ ਹੈ। ਇਸੇ ਤਰੀਕੇ ਦਾ ਆਪਾਂ ਨੇ ਇਹਨੂੰ ਰੱਖਣਾ, ਕਿਉਂਕਿ ਥੋੜ੍ਹੇ ਟਾਈਮ ਬਾਅਦ ਇਹ ਕਾਫੀ ਡਰਾਈ ਹੋ ਜਾਊਗਾ ਨਾ, ਜਿੰਨਾ ਵੀ ਇਹਦੇ ਵਿੱਚ ਇਹ ਲਿਕੁਇਡ ਤੁਹਾਨੂੰ ਥੋੜ੍ਹਾ ਜਿਹਾ ਲੱਗ ਰਿਹਾ ਹੋਊਗਾ, ਤਾਂ ਇਹ ਜਿਹੜੀ ਸੂਜੀ ਹੈ ਇਹਨੂੰ ਵੀ ਸੋਖ ਲੂਗੀ। ਦੇਖੋ, ਜਦੋਂ ਤੁਸੀਂ ਹੈ ਨਾ ਮਹਿਮਾਨਾਂ ਦੇ
ਅੱਗੇ ਰੱਖੋਗੇ ਤਾਂ ਉਹ ਤੁਹਾਡੀ ਤਾਰੀਫ ਕਰਦੇ ਨਹੀਂ ਥੱਕਣਗੇ ਤੇ ਤੁਹਾਨੂੰ ਬਾਰ-ਬਾਰ ਪੁੱਛਣਗੇ ਵੀ ਇਹ ਤੁਸੀਂ ਨੇ ਕਿਸ ਤਰੀਕੇ ਨਾਲ ਬਣਾਇਆ ਹੈਗਾ। ਤੇ ਇਸ ਦੇ ਸਾਹਮਣੇ ਹੈ ਨਾ ਸਾਰੀਆਂ ਮਠਿਆਈਆਂ ਵੀ ਫੇਲ ਹੋ ਜਾਣਗੀਆਂ, ਇੰਨਾ ਜ਼ਿਆਦਾ ਟੇਸਟੀ ਬਣਦਾ। ਵੀਡੀਓ ਚੰਗੀ ਲੱਗੀ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਨਾ ਤੇ
ਆਪਣੇ ਚੈਨਲ ਨੂੰ ਸਬਸਕ੍ਰਾਈਬ ਤੇ ਫੋਲੋ ਜ਼ਰੂਰ ਕਰਨਾ ਜੀ। ਸਾਰਿਆਂ ਨੂੰ ਮੇਰੇ ਵੱਲੋਂ ਸਤਿ ਸ਼੍ਰੀ ਅਕਾਲ। ਮਿਲਾਂਗੇ ਅਗਲੀ ਵੀਡੀਓ ਦੇ ਵਿੱਚ। ਧੰਨਵਾਦ।